ਦੇਖੋ, ਜੋ ਅਸੀਂ ਅੱਜ ਮੰਜ਼ਰ ਦੇਖ ਰਹੇ ਹਾਂ, ਇਹ ਬੁਰਜ ਪਿੰਡ ਦੇ ਵਿੱਚ ਤਬਾਹੀ ਦਾ ਮੰਜ਼ਰ ਹੈ। ਇਹ ਸਾਡੇ ਕਿਸਾਨ ਭਰਾ ਏ, ਬਜ਼ੁਰਗ ਸਾਡੇ ਸਰਦਾਰ ਸ਼ੇਰ ਸਿੰਘ ਜੀ, ਇਹਨਾਂ ਦੇ ਨਾਲ ਅਸੀਂ ਇੱਕ ਆਪਣੀ ਹਮਦਰਦੀ ਦੇ ਤੌਰ ਤੇ ਹਮਦਰਦੀ ਪ੍ਰਗਟ ਕਰਨ ਵਾਸਤੇ ਆਏ ਹਾਂ। ਬਈ ਇਹ ਸਾਰਾ ਕੁਝ ਦੇਖ ਕੇ ਜਿੱਦਾਂ ਜ਼ਮੀਨ ਜ਼ਿਮੀਂਦਾਰ ਦੀ ਹੜ੍ਹ ਰਹੀ ਹੈ, ਅੱਖਾਂ ਦੇ ਵਿੱਚ ਹੰਝੂ ਆਉਣ ਵਾਲਾ ਮੰਜ਼ਰ ਹੈ ਵੀ ਇਹ ਸਾਰਾ ਕੁਝ ਨਜਾਇਜ਼ ਮਾਈਨਿੰਗ ਦੇ ਕਾਰਨ ਹੋ ਰਿਹਾ। ਪ੍ਰਸ਼ਾਸਨ ਦੀ ਸ਼ਹਿ ਦੇ ਥੱਲੇ, ਰਾਜਨੀਤਿਕ ਲੋਕਾਂ ਦੀ ਸ਼ਹਿ ਦੇ ਥੱਲੇ ਇਸ ਦਰਿਆ ਦੇ ਵਿੱਚ ਨਜਾਇਜ਼ ਮਾਈਨਿੰਗ ਹੋਈ ਹੈ। ਨਜਾਇਜ਼ ਮਾਈਨਿੰਗ ਹੋਣ ਦੇ ਨਾਲ ਅੱਜ ਜਿਹੜੀ ਜ਼ਮੀਨ ਹੈ ਬੁਰਜ ਪਿੰਡ ਦੀ, ਖਾਸ ਕਰਕੇ ਸ਼ੇਰ ਸਿੰਘ ਬੁਰਜ ਹੋਰਾਂ ਦੀ, ਇਹ ਜ਼ਮੀਨ ਹੜ੍ਹ ਕੇ ਅੱਜ ਦਰਿਆ 'ਚ ਜਾ ਚੁੱਕੀ ਹੈ। ਇਹ ਕਿਵੇਂ ਬਚੂਗੀ, ਇਹ ਕਿਸੇ ਨੂੰ ਕੋਈ ਪਤਾ ਨਹੀਂ। ਅੱਗੇ ਕਿੰਨਾ ਹੋਰ ਵੀ ਨੁਕਸਾਨ ਹੋ ਸਕਦਾ, ਇਹਦੇ ਬਾਰੇ ਵੀ ਕੋਈ ਅੰਦਾਜ਼ਾ ਨਹੀਂ ਹੈ। ਅਸੀਂ ਅੱਜ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਤੇ ਚੇਤਾਵਨੀ ਵੀ ਦਿੰਦੇ ਹਾਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਸ਼੍ਰੀ ਅਨੰਦਪੁਰ ਸਾਹਿਬ ਵੱਲੋਂ ਕਿ ਇਸ ਦਰਿਆ ਦੇ ਵਿੱਚ ਜਿਹੜੀ ਨਜਾਇਜ਼ ਮਾਈਨਿੰਗ ਹੁੰਦੀ ਆ, ਉਹਨੂੰ ਤੁਰੰਤ ਬੰਦ ਕੀਤਾ ਜਾਵੇ। ਇਹ ਅੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਨਜਾਇਜ਼ ਮਾਈਨਿੰਗ ਨਾ ਕੀਤੀ ਜਾਵੇ, ਜੇ ਇਹਨਾਂ ਪਿੰਡਾਂ ਨੂੰ, ਇਸ ਇਲਾਕੇ ਨੂੰ ਬਚਾਉਣਾ ਹੈ। ਸਾਡੇ ਇਲਾਕੇ ਨੂੰ ਲੁੱਟ ਕੇ ਲੋਕ ਲਿਜਾਂਦੇ ਆ ਬਾਹਰ ਦੇ ਮਾਈਨਿੰਗ ਕਰ ਕਰਕੇ, ਪਰ ਨੁਕਸਾਨ ਜਿਹੜਾ ਉਹ ਸਾਨੂੰ ਝੱਲਣਾ ਪੈਂਦਾ। ਅੱਜ ਲੋਕਾਂ ਦੀਆਂ ਫਸਲਾਂ, ਮੱਕੀਆਂ, ਝੋਨਾ ਸਾਰਾ ਤਬਾਹ ਹੋ ਗਿਆ। ਆਹ ਪਾਪੂਲਰ ਲਾਏ ਵੇ ਆ, ਇਹ ਸਾਰੇ ਦਰਿਆ ਦੇ ਵਿੱਚ ਹੜ੍ਹ ਚੁੱਕੇ ਆ। ਐਡੀ ਵੱਡੀ ਮਾਰ ਕਿਸਾਨਾਂ ਨੂੰ ਪੈ ਰਹੀ ਹੈ ਸਤਲੁਜ ਦੀ ਕਿ ਜਿਹੜੀ ਇਹਦੀ ਕੋਈ ਗਿਣਤੀ, ਕੋਈ ਅੰਦਾਜ਼ਾ ਨਹੀਂ ਹੈ। ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਇੱਕ ਤਾਂ ਇੱਥੇ ਮਾਈਨਿੰਗ ਜਿਹੜੀ ਟੋਟਲ ਮਾਈਨਿੰਗ ਬੰਦ ਕੀਤੀ ਜਾਵੇ, ਸ਼ਾਹਪੁਰ ਬੇਲੇ ਤੋਂ ਲੈ ਕੇ ਨੰਗਲ ਡੈਮ ਤੱਕ। ਜੇ ਇਹ ਮਾਈਨਿੰਗ ਚੱਲਦੀ ਰਹੀ, ਪ੍ਰਸ਼ਾਸਨ ਨੇ ਇਹਨੂੰ ਨਾ ਰੋਕਿਆ, ਤਾਂ ਕਿਸਾਨ ਜਥੇਬੰਦੀਆਂ ਲੋਕਾਂ ਨੂੰ ਨਾਲ ਲੈ ਕੇ, ਪੰਚਾਇਤਾਂ ਨੂੰ ਨਾਲ ਲੈ ਕੇ ਇਸ ਮਾਈਨਿੰਗ ਨੂੰ, ਜਾਇਜ਼ ਨਜਾਇਜ਼ ਮਾਈਨਿੰਗ ਨੂੰ ਬੰਦ ਕਰਨ ਵਾਸਤੇ ਉਪਰਾਲਾ ਕਰੇਗੀ। ਤੇ ਦੂਜੀ ਸਾਡੀ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਇਹ ਅਪੀਲ ਹੈ ਕਿ ਸਤਲੁਜ ਦਰਿਆ ਦੇ ਦੋਨਾਂ ਸਾਈਡਾਂ ਦੇ ਉੱਤੇ ਪੱਥਰ ਦੇ ਪੀਚਿੰਗ ਲਾਏ ਜਾਣ, ਪੱਥਰ ਦੇ ਬੰਨ੍ਹ ਲਾਏ ਜਾਣ, ਤਾਂ ਇਹ ਲੋਕਾਂ ਦੇ ਜਾਨ ਮਾਲ ਦੀ ਰਾਖੀ ਹੋ ਸਕਦੀ ਆ। ਅਸੀਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਸ਼੍ਰੀ ਅਨੰਦਪੁਰ ਸਾਹਿਬ ਵੱਲੋਂ ਆਪਣੇ ਕਿਸਾਨ ਭਰਾ ਦੀ ਹਮਦਰਦੀ ਵਾਸਤੇ ਆਏ ਹਾਂ ਅੱਜ। ਵਾਹਿਗੁਰੂ ਭਲੀ ਕਰੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਸੋ ਮਨਜੀਤ ਸਿੰਘ ਰਾਹੀ ਜੀ, ਇੰਟਰਨੈਸ਼ਨਲ ਸਾਡੇ ਢਾਡੀ ਸਿੱਖ ਪ੍ਰਚਾਰਕ ਹੈ। ਰਾਹੀ ਸਾਹਿਬ, ਜਿਹੜੇ ਹਾਲਾਤ ਤੁਸੀਂ ਵੇਖ ਰਹੇ ਆ, ਸ਼ੇਰ ਸਿੰਘ ਪ੍ਰਧਾਨ ਜੀ ਜਿਹੜੇ ਭਾਰਤੀ ਕਿਸਾਨ ਯੂਨੀਅਨ ਵਾਲਿਆਂ ਨੇ ਸਾਰੀ ਗੱਲ ਦੱਸੀ ਹੈ, ਤੇ ਤੁਸੀਂ ਇਸ ਗੱਲ ਨੂੰ ਅੱਗੇ ਕਿਵੇਂ ਵਧਾਉਣਾ ਚਾਹੁੰਦੇ ਹੋ? ਤੁਸੀਂ ਵਿਦੇਸ਼ਾਂ ਦੇ ਵਿੱਚ ਟੂਰ ਲਾ ਕੇ ਵੀ ਆਵੇ, ਉੱਥੇ ਦੇ ਲੋਕਾਂ ਦੀ ਪਾਲਿਸੀਆਂ ਤੇ ਸਾਡੇ ਇੱਥੇ ਦੇ ਲੋਕਾਂ ਦੇ ਹਾਲਾਤਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਉੱਥੋਂ ਦੇ ਲੋਕ ਵੀ ਪੰਜਾਬ ਨੂੰ ਬਚਾਉਣ ਵਾਸਤੇ ਹੀ ਲੱਗੇ, ਕਿਉਂਕਿ ਪੰਜਾਬ ਦੇ ਲੋਕ ਹੈ, ਪੰਜਾਬ ਨੂੰ ਬਚਾਉਣ ਵਾਸਤੇ ਨਿੱਤ ਉਹਨਾਂ ਦੇ ਉਪਰਾਲੇ ਹੁੰਦੇ ਨੇ।
ਠੋਕਰ ਕੋਲ ਦੇ ਲਾਇਆ
ਪਰ ਇਸ ਵਕਤ ਜਿਹੜੀ ਪੰਜਾਬ ਤੇ ਮੁਸੀਬਤ ਦੀ ਘੜੀ ਬਣੀ ਹੈ, ਇਹ 2023 ਵਿੱਚ ਪਹਿਲਾਂ ਹੜ੍ਹ ਆਏ, 23 ਤੋਂ ਬਾਅਦ ਹੁਣ ਫੇਰ ਇਹ ਮੁਸੀਬਤ ਬਣੀ ਹੈ। ਇਸ ਵਕਤ ਤਾਂ ਪੰਜਾਬ ਜਿਹੜਾ ਚਾਰਾਂ ਪਾਸਿਆਂ ਤੋਂ ਘਿਰ ਗਿਆ ਹੜ੍ਹਾਂ ਦੀ ਮਾਰ ਦੇ ਨਾਲ। ਔਰ ਇੱਧਰ ਕਿਸਾਨ ਭਰਾ ਜਿਹੜੇ ਆ, ਆਪਣੀ ਜ਼ਮੀਨ ਜਿਹੜੀ ਪੁੱਤਾਂ ਵਾਂਗ, ਪੁੱਤਾਂ ਨਾਲੋਂ ਵੀ ਵੱਧ ਜ਼ਮੀਨ ਦੇ ਨਾਲ ਪਿਆਰ ਕਰਦੇ ਨੇ ਤੇ ਉਹਨੂੰ ਬਚਾਉਣ ਵਾਸਤੇ ਲੱਗੇ ਨੇ।
ਕਿੱਥੇ ਖੜ੍ਹ ਜਾਣੇ?
ਜ਼ਮੀਨ ਹੜ੍ਹਦੀ ਜਾਂਦੀ ਆ, ਕਾਫੀ ਹਿੱਸੇ ਹੜ੍ਹ ਚੁੱਕੀ ਹੈ ਔਰ ਜ਼ਮੀਨ ਨੂੰ ਬਚਾਉਣ ਵਾਸਤੇ ਆਪ ਤਤਪਰ ਨੇ, ਮੂਹਰੇ ਹੋ ਕੇ ਲੱਗੇ ਨੇ। ਪਰ ਅਸਲ ਵਿੱਚ ਚਾਹੀਦਾ ਇਹ ਆ, ਹੁਣ ਜਿੱਥੇ ਲੀਡਰ ਵੀ ਘੁੰਮਦੇ ਨੇ ਪਿੰਡਾਂ ਵਿੱਚ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਘੁੰਮਦੇ ਨੇ, ਘੁੰਮਦੇ ਨੇ, ਹਰ ਪਿੰਡ ਜਾ ਰਹੇ ਨੇ। ਪਰ ਮੈਂ ਕਹਿੰਦਾ ਹੁਣ ਘੱਗਰੀ ਘੁਮਾਉਣ ਦੇ ਨਾਲੋਂ ਜੇ ਇਹਦੇ ਕਿਤੇ ਪਹਿਲਾਂ ਪੁਖਤਾ ਪ੍ਰਬੰਧ ਕੀਤੇ ਜਾਣ, ਉਹਨਾਂ ਬਾਰੇ ਕਦੇ ਨਹੀਂ ਕੋਈ ਵਿਚਾਰ, ਕਦੇ ਜ਼ਿੰਮੇਵਾਰੀ ਕਦੇ ਸਮਝੀ ਨਹੀਂ, ਕਦੇ ਨਹੀਂ ਕੋਈ ਬਿਆਨ ਸੁਣਿਆ ਵੀ ਇਹਦੇ ਕੋਈ ਪੁਖਤਾ ਪ੍ਰਬੰਧ ਕੀਤੇ ਜਾਣੇ ਨੇ। ਹੁਣ ਆਹ 4 ਦਿਨ ਇਹਨਾਂ ਨੇ ਆਪਣੀ ਘੱਗਰੀ ਘੁਮਾਣੀ, ਉਹ ਤੋਂ ਬਾਅਦ ਆਪਣੇ ਘਰੀਂ ਫੇਰ ਬੈਠ ਜਾਣਾ। ਅਸਲ ਵਿੱਚ ਮੈਂ ਕਹਿੰਦਾ ਹੁਣ ਘੁੰਮਣ ਦੇ ਨਾਲ ਹੁਣ ਕੁਝ ਨਹੀਂ ਹੋਣਾ। ਹੁਣ ਤਾਂ ਪਾਣੀ ਦਾ ਵਹਾਅ, ਪਾਣੀ ਕਿਹਨੇ ਰੋਕ ਲੈਣਾ? ਕੋਈ ਨਹੀਂ ਪਾਣੀ ਨੂੰ ਰੋਕ ਸਕਦਾ।
ਰਾਹ ਬਣਾ ਗਿਆ।
ਉਹਦਾ ਆਪਣਾ ਰਾਹ ਬਣਾ ਗਿਆ। ਪਿੰਡਾਂ ਵਿੱਚ ਕਿੰਨਾ ਨੁਕਸਾਨ ਹੋਇਆ, ਇਹ ਬੜੀ ਲੰਮੀ ਦਾਸਤਾਨ ਆ, ਅਸੀਂ ਘੁੰਮ ਕੇ ਆਏ ਤੁਹਾਡੇ ਸਾਹਮਣੇ ਡੇਰਾ ਬਾਬਾ ਨਾਨਕ, ਅਜਨਾਲਾ, ਉਹਨਾਂ ਪਿੰਡਾਂ 'ਚ ਤਾਂ ਜ਼ਿਆਦਾ ਹੀ ਬੁਰਾ ਹਾਲ ਹੈ। ਤੇ ਮੈਂ ਕਹਿੰਦਾ ਬੰਨ੍ਹ ਸਾਰੇ ਪਾਸਿਆਂ ਤੋਂ ਕੱਚੇ ਆ, ਪਹਿਲਾਂ ਵੀ ਕੱਚੇ ਤੇ ਹੁਣ ਵੀ ਕੱਚੇ ਆ। ਚਾਹੀਦਾ ਇਹ ਹੈ ਕਿ ਇਹਦੇ ਪਹਿਲਾਂ ਪੁਖਤਾ ਪ੍ਰਬੰਧ ਕੀਤੇ ਜਾਣ। ਸਰਕਾਰਾਂ ਦੇ ਕੋਲ ਸਾਰਾ ਸਿਸਟਮ ਹੈ ਔਰ ਪੰਜਾਬ ਦੀ ਜਿਹੜੀ ਵਾਗਡੋਰ ਇਹਨਾਂ ਦੇ ਹੱਥ ਵਿੱਚ ਸੰਭਾਲੀ ਹੋਈ ਹੈ। ਜੇ ਪੰਜਾਬ ਦੀ ਵਾਗਡੋਰ ਤੁਹਾਡੇ ਹੱਥ ਵਿੱਚ ਦਿੱਤੀ ਹੈ, ਵੋਟਾਂ ਪਾ ਕੇ ਲੋਕਾਂ ਨੇ ਤੁਹਾਨੂੰ ਜਿਤਾਇਆ, ਮੈਂ ਇਕੱਲੀ ਇੱਕ ਸਰਕਾਰ ਨੂੰ ਨਹੀਂ ਕਹਿੰਦਾ, ਸਾਰੀਆਂ ਦਾ ਫਰਜ਼ ਬਣਦਾ ਹੈ, ਜਿਹੜੀਆਂ ਅੱਜ ਤੱਕ ਰਹਿ ਵੀ ਚੁੱਕੀਆਂ ਨੇ ਉਹਨਾਂ ਦਾ ਵੀ ਫਰਜ਼ ਬਣਦਾ ਹੈ ਕਿ ਜਿਹੜੇ ਪਾਣੀ ਦਾ ਵਹਾਅ ਤਾਂ ਇਸ ਤਰ੍ਹਾਂ ਚੱਲਣਾ ਹੀ ਹੈ, ਪਾਣੀ ਨਹੀਂ ਰੁਕਣਾ। ਇਹ 2 ਸਾਲ ਬਾਅਦ, 3 ਸਾਲ ਬਾਅਦ ਹੜ੍ਹ ਆਣੇ ਹੀ ਹੈ ਤੇ ਆਉਂਦੇ ਹੀ ਨੇ। ਕਦੇ ਬੱਦਲ ਫਟ ਜਾਂਦੇ, ਕਦੇ ਕੁਛ ਉਦਾਂ ਦਾ, ਤੇ ਮੁਸੀਬਤ ਪੰਜਾਬ ਤੇ ਬਣਦੀ। ਪਤਾ ਵੀ ਹੈ ਵੀ ਪਾਣੀ ਦਾ ਜਿਹੜਾ ਵਹਾਅ ਇਸ ਪਾਸੋਂ ਹੀ ਲੰਘਦਾ ਹੈ, ਕਿੱਧਰੋਂ ਪਾਣੀ ਲੰਘਦਾ ਹੈ, ਸਾਰਾ ਕੁਝ ਪਤਾ ਹੈ। ਔਰ ਇਸ ਕਰਕੇ ਚਾਹੀਦਾ ਇਹ ਹੈ ਕਿ ਪਹਿਲਾਂ ਇਹਦੇ ਪੁਖਤਾ ਪ੍ਰਬੰਧ ਕੀਤੇ ਜਾਣ, ਸਾਈਡਾਂ ਇਹਨਾਂ ਦੀਆਂ ਪੱਕੀਆਂ ਕੀਤੀਆਂ ਜਾਣ। ਜੇ ਸਾਈਡਾਂ ਪੱਕੀਆਂ ਹੋਣਗੀਆਂ ਤਾਂ ਪਾਣੀ ਪਿੰਡ 'ਚ ਵੜਨਾ ਕੋਈ ਨਹੀਂ। ਹੁਣ ਤੁਸੀਂ ਸੰਤੋਖਗੜ੍ਹ ਤੱਕ ਵੇਖੋ, ਜਦੋਂ ਸੰਤੋਖਗੜ੍ਹ ਜਾਂਦੇ ਆ, ਸੰਤੋਖਗੜ੍ਹ ਜਿਹੜਾ ਆਪਣਾ ਸ਼ਹਿਰ ਹੈ ਹਿਮਾਚਲ ਦਾ, ਉਹਦੇ ਵਿੱਚ ਵੀ ਪਾਣੀ ਇਦਾਂ ਹੀ ਵੜਦਾ ਸੀਗਾ, ਸ਼ਹਿਰ ਵਿੱਚ ਪਾਣੀ ਨੁਕਸਾਨ ਕਰਦਾ ਤਾ। ਅੱਜ ਪਾਣੀ ਉੱਥੇ ਨੁਕਸਾਨ ਨਹੀਂ ਕਰਦਾ। ਕਿਉਂ ਨਹੀਂ ਕਰਦਾ? ਇਸ ਕਰਕੇ ਨਹੀਂ ਕਿ ਉਹਨਾਂ ਨੇ ਸਾਈਡਾਂ ਮਜ਼ਬੂਤ ਕਰ। ਜੇ ਸਰਕਾਰ ਦੀ ਨੀਅਤ ਸਾਫ਼ ਹੋਵੇ ਤਾਂ ਸਭ ਕੁਝ ਵਧੀਆ ਹੋ ਸਕਦਾ ਹੈ। ਔਰ ਲੋਕਾਂ ਦੀ ਹਮਾਇਤ ਨਾਲ, ਲੋਕਾਂ ਦੇ ਇਕੱਠ ਵਿੱਚ, ਲੋਕਾਂ ਦੀ ਸਲਾਹ ਲੈ ਕੇ, ਇਦਾਂ ਨਾ ਹੋਵੇ, ਚੈਨਲਾਈਜ਼ ਵੀ ਕਈ ਵਾਰੀ ਦੂਈ ਤਰ੍ਹਾਂ ਹੋਣਾ ਸ਼ੁਰੂ ਹੋ ਜਾਂਦਾ ਇੱਥੇ।
ਇੱਕ ਡੰਗਾ ਲੱਗਿਆ ਤਾਂ 50 ਲੱਖ ਰੁਪਇਆ ਉਹਦਾ ਖਰਚਾ ਦੱਸਦੇ, 200 ਮੀਟਰ ਖਰਾ ਸਿਰਫ ਡੰਗਾ ਪਿਆ।
ਹਾਂ, ਫਿਰ ਹੁਣ ਤੁਸੀਂ ਲਾ ਲਓ ਵੀ ਉਹ 200 ਜਿਹੜਾ ਮੀਟਰ ਦਾ ਡੰਗਾ, 50 ਲੱਖ ਕਿੱਥੇ ਗਿਆ ਉਹ 50 ਲੱਖ?
ਉਹ ਹੁਣ ਲੱਭਿਆ ਹੀ ਨਹੀਂ ਕਰਦਾ।
ਅਸਲ ਵਿੱਚ ਨੀਅਤ ਸਾਫ਼ ਨਹੀਂ, ਜੇ ਨੀਅਤ ਸਾਫ਼ ਹੋਵੇ ਤੇ ਸਭ ਕੁਝ ਹੋ ਸਕਦਾ।
ਕਾਗਜ਼ਾਂ 'ਚ ਹੀ ਹੈ।
ਪਾਣੀ ਜਿੰਨਾ ਮਰਜ਼ੀ ਆਵੇ ਤਾਂ ਆਣਾ ਹੀ ਹੈ, ਇਹਨੂੰ ਕੋਈ ਨਹੀਂ ਰੋਕ ਸਕਦਾ।
ਪੁਰਾਣੀਆਂ ਸਰਕਾਰਾਂ ਦੇ ਰਾਹੀ ਸਾਹਿਬ ਡੰਗੇ ਲੱਗੇ ਨਾ, ਉਹ ਦੇਖੋ ਪਰਲੇ ਪਾਸੇ ਜਿਹੜੇ ਜਿੱਥੇ ਨਾਲੇ ਨਲੇ ਜੰਮੇ ਹੋਏ।
ਉਹ ਮਜ਼ਬੂਤ ਹੈ, ਖੜੇ ਨੇ।
ਦੇਖੋ ਕਿੰਨੇ ਮਜ਼ਬੂਤ ਖੜੇ।
ਮਜ਼ਬੂਤ ਨੇ, ਉਹ ਪਰੇ ਤੱਕ ਆਪਾਂ ਦੇਖ ਰਹੇ ਹਾਂ ਡੰਗੇ ਲੱਗੇ ਪਏ ਆ। ਉਹ ਸਾਈਡ ਤੇ ਜ਼ਮੀਨ ਵੀ ਮੇਰੇ ਹਿਸਾਬ ਨਾਲ ਬਚੀ ਵੀ ਹੈ। ਹੁਣ ਆਹ ਸਾਈਡ ਡੰਗਾ ਹੈ ਨਹੀਂ, ਜ਼ਮੀਨ ਦਾ ਨੁਕਸਾਨ ਹੋ ਰਿਹਾ। ਹੁਣ ਇਹ ਲੱਗੇ ਪਏ ਵਿਚਾਰੇ, ਦਿਨ ਰਾਤ ਲੱਗੇ ਪਏ ਆ। ਆਹ ਬੋਰਿਆਂ ਦੇ ਨਾਲ ਕਿੰਨਾ ਕੁ ਜ਼ਮੀਨ ਨੂੰ ਖੜਾ ਲਾਂਗੇ ਆਪਾਂ, ਹੈ ਜੀ?
ਨਾਲੇ ਟਿੱਪਰ ਭਰ ਕੇ ਜਦੋਂ ਨਿਕਲੇ ਹੋਣ ਤਾਂ ਫਿਰ ਬੋਰਿਆਂ ਨਾਲ ਕੰਮ ਨਹੀਂ
ਕੰਮ ਨਹੀਂ ਰੁਕਣਾ, ਬਿਲਕੁਲ ਜੀ, ਪੁਖਤਾ ਪ੍ਰਬੰਧ ਜ਼ਰੂਰੀ ਜੀ।
ਇਹ ਸਨ ਮਨਜੀਤ ਸਿੰਘ ਰਾਹੀ ਤੇ ਨਾਲ ਉਹਨਾਂ ਦੇ ਭਾਰਤੀ
ਰੱਬ ਨਾ ਕਰੇ ਕੋਈ ਇਹੋ ਜਿਹੀ ਲੋੜ ਪਵੇ, ਪਰ ਫਿਰ ਵੀ ਆਪਣੇ ਕੋਲ ਪ੍ਰਬੰਧ ਚਾਹੀਦਾ।
ਜਿਹੜੇ ਇਲਾਕੇ ਦੇ ਅਨੰਦਪੁਰ ਸਾਹਿਬ ਦੇ ਦਰਦੀ ਲੋਕ ਨੇ, ਸੰਘਰਸ਼ੀ ਲੋਕ ਨੇ, ਤੇ ਉਹ ਅੱਜ ਇਸ ਵਕਤ ਸਰਦਾਰ ਸ਼ੇਰ ਸਿੰਘ
ਉਹੀ ਆਹ ਜਿਹੜੀ ਆ ਘੁੰਮਣ ਘੇਰੀ ਜੀ, ਸਾਲਾ 20 ਫੁੱਟ ਡੂੰਘਾ ਹੋਣਾ।
ਨੂੰ ਵੀ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਸ ਪਾਸੇ ਵੀ ਵੱਧ ਧਿਆਨ ਦਿੱਤਾ ਜਾਵੇ ਤਾਂ ਜੋ ਹੋਰ ਇਹ ਨੁਕਸਾਨ
ਗੱਲ ਉਹੀ ਹੈ ਨਾ ਵੀ ਜਿਹੜੇ ਥੈਲੇ ਲਾਉਂਦੇ ਆ, ਜਿੰਨੇ ਕੁ ਲਾਉਂਦੇ ਸਾਲੇ ਖੜੀ ਜਾਂਦੇ ਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।